ਅਕਾਲ ਜੀ, ਕੀ ਹਾਲ ਦੇ ਨਾਲ ਮੰਮੀ ਜੀ ਚਾਹ ਪੀਂਦੇ ਹੋਏ, ਨਾਲ ਹੀ ਇਹਨਾਂ ਦੀ ਕੁੜੀ ਜੀ ਲੈਪਟਾਪ ਤੇ ਲੱਗੀ ਹੋਈ, ਕੰਨਾਂ ਦੇ ਵਿੱਚ ਏਅਰਪੋਡ ਲਾ ਕੇ। ਤੁਸੀਂ ਕੰਮੋ ਕੰਮ ਆਸਟ੍ਰੇਲੀਆ ਦਾ ਕੰਮ, ਇੱਥੇ ਆਣ ਕੇ ਵੀ ਕੁੜੀ ਇਹਨਾਂ ਦੀ ਛੱਡਦੀ ਨਹੀਂ। ਇਹਦੇ ਇਹ ਤੇ ਵੇਲੀਆਂ ਖਾਣ ਗਈ ਸੀ।
ਤੇ ਜਦੋਂ ਉਹਦੀ ਮੈਡਮ ਨਹੀਂ ਛੱਡਦੀ ਤੇ ਫਿਰ ਉਹਨੇ ਕਰਨਾ ਹੀ ਆ।
ਬੌਸ ਹੁੰਦੀ ਆ ਉਹ ਮੈਡਮ, ਆਪਣੇ ਸਕੂਲ ਨਹੀਂ ਜਿੰਨੀ ਪੜਦੀ ਬੌਸ।
ਆਪਣੀ ਇੱਧਰ ਮੈਡਮ ਹੀ ਆ।
ਬੌਸ।
ਉਧਰ ਬੌਸ ਹੋਊਗੀ, ਇੱਧਰ ਮੈਡਮ ਹੀ ਆ।
ਜਿਵੇਂ ਮੈਂ ਤੇਰਾ ਬੌਸ।
ਨੇ ਕੀ ਬੋਲਿਆ?
ਜਿਵੇਂ ਤੂੰ ਮੇਰੀ boss, ਜਿਵੇਂ ਇਹ ਮੇਰੀ ਬੌਸ ਤੇ ਮੈਂ ਇਹਦਾ ਜਿੱਦਾਂ ਕਿ ਕਾ- ਕੀ ਕਹਿ ਸਕਦੇ ਆ, EMPLOYE।
ਦੁਬਾਰਾ ਬੋਲੀ?
ਹਾਂਜੀ, ਡਰਦਾ ਮੈਂ ਤੇਰੇ ਤੋਂ ਕਦੇ? ਐਦਾਂ ਕਦੇ ਵੀ ਨਹੀਂ ਕਹਿਣਾ ਚਾਹੀਦਾ ਕਦੇ ਕਿਸੇ ਨੂੰ, ਆਪਦੀ ਮਾਂ ਨੂੰ। ਆਪਾਂ ਤਾਂ ਕਦੇ ਕਿਹਾ ਨਹੀਂ, ਸਿੱਧੀਆਂ ਗੱਲਾਂ ਆਪਾਂ ਮੂੰਹ ਤੇ।
ਨਹੀਂ ਤੇ ਹੁਣੇ ਕੀ ਕਿਹਾ ਸੀ?
ਮੈਂ ਕਿਹਾ ਕੀ ਕਿਹਾ ਕੀ ਕਿਹਾ ਪਾਲੇ ਦੀ ਕੁੜੀਏ?
ਆ ਗਲਾਸ ਚਾਹ ਦਾ ਮੇਰੇ ਕੋਲੇ।
ਜਦੋਂ ਇਹ ਧਮਕੀ ਦਿੱਤੀ ਜਾਂਦੀ, ਅਸੀਂ ਡਰ ਜਾਂਦੇ। ਫਿਲਮ ਵੇਖ ਲਾ, ਫਿਲਮ ਵੇਖ ਲਾ। ਗਿੱਜੀ ਹੋਈ ਗਿਆ ਤੇ ਭਰਾਵਾਂ ਦੀ। ਵੇਖ ਲਾ ਕੀ ਕਿਹਾ ਪਾਲੇ ਦੀ।